ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ Ravneet Bittu ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਜ ਸਭਾ ਲਈ, ਫਿਰ ਮੰਤਰੀਸ਼ਿਪ ਲਈ, ਕਿਉਂਕਿ ਪੰਜਾਬ ਦੇ ਲੋਕਾਂ ਨੇ Ravneet Bittu ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ, ਬੁਰੀ ਤਰ੍ਹਾਂ ਰਿਜੈਕਟ ਕਰਤਾ। ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ, ਲਗਾਤਾਰ, ਚਾਹੇ ਹਾਊਸਿੰਗ ਦਾ ਖੇਤਰ ਆ, ਚਾਹੇ ਇੰਡਸਟਰੀ ਦਾ ਖੇਤਰ ਆ, ਚਾਹੇ ਕਿਸਾਨੀ ਦਾ ਖੇਤਰ ਆ, ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਹੇ ਨੇਗੇ। ਕੱਲ ਮੈਂ ਦੇਖ ਰਿਹਾ ਸੀਗਾ, ਬਿੱਟੂ ਸਾਹਿਬ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਦੀਆਂ ਪਾਵਰਾਂ ਨੂੰ ਹਾਈਜੈਕ ਕੀਤਾ ਗਿਆ। ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ। ਅੱਜ ਪੰਜਾਬ ਦੇ ਅੰਦਰ ਕੰਮ ਹੋ ਰਹੇ ਨੇ, ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਨੇਗੇ ਦੇਸ਼ ਦੇ ਅੰਦਰ, ਜਿੰਨੀਆਂ ਵੀ ਅਰਬਨ ਅਥਾਰਟੀਆਂ ਨੇਗੀਆਂ, ਚਾਹੇ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ, ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਨੇਗੇ ਉਹ ਆਈਏਐਸ ਨੇਗੇ, ਸਾਰਿਆਂ ਦੇ ਮੁਖੀ ਜਿਹੜੇ ਨੇ ਉਹ ਆਈਏਐਸ ਨੇਗੇ। ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ, ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ, ਜਦਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ Ravneet Bittu ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗਿੜਗੜਾਉਂਦੇ ਨੇਗੇ, ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਅ, ਜਿਹੜੀ ਆ ਕੈਬਨਿਟ ਮਿਨਿਸਟਰੀ ਹਾਸਲ ਕੀਤੀ ਆ, ਪੂਰਾ ਪੰਜਾਬ ਜਾਣਦਾਗਾ।